ਤਰਕੀਨੀਆ ਸ਼ਹਿਰ, ਤਰਕੀਨੀਆ ਸ਼ਹਿਰ, ਜਿਹੜਾ ਪਕੈਰਬੋ ਜ਼ਿਲ੍ਹਾ, ਘੱਟੋ ਘੱਟ 2000 ਸਾਲ ਪੁਰਾਣਾ ਸ਼ਹਿਰ ਆ ਜੀ ਇਹ ਇੱਟਲੀ ਦਾ ਇਹ। ਤੇ ਉੱਥੋਂ ਦੇ ਇੰਪਲੀਮੈਂਟ ਦੇਖੋ ਕਿੰਨੇ ਵਧੀਆ ਨੇ, ਘੈਂਟ ਨੇ। ਜਿਹੜੇ ਹਿਸਾਬ ਨਾਲ ਇੱਟਲੀ ਦੇ ਵਿੱਚ ਇਹ ਇੰਨਾ ਟਾਈਮ ਪਹਿਲਾਂ ਹੁਣ ਦੇ ਆ ਰਹੇ, ਕਿੰਨਾ ਟਾਈਮ ਸਮਾਂ ਹੋ ਗਿਆ ਇਹਨਾਂ ਨੂੰ ਆਉਂਦਿਆਂ ਨੂੰ। ਇਹ ਲਿਫਟ ਸਿਸਟਮ ਵਾਲੇ ਆਲੂ ਪੱਟਣ ਵਾਲੀ ਮਸ਼ੀਨ ਹੋ ਗਈ, ਦੂਜੇ ਹੋ ਗਏ, ਬੀਜਣਾ ਹੋ ਗਿਆ ਨਾ, ਤੇ ਟਰੈਕ ਮਸ਼ੀਨ ਦੂਜੀ ਹੋ ਗਈ। ਇਹ ਸਾਰੀ ਲਿਫਟ ਸਿਸਟਮ ਵਾਲੀ ਆ ਆਲੂ ਪੱਟਣ ਵਾਲੀ ਮਸ਼ੀਨ, ਯਾਨੀ ਕਿ ਡਾਊਨ ਕਰ ਲਓ, ਅਪ ਕਰ ਲਓ, ਜਿੱਧਰ ਨੂੰ ਮਰਜ਼ੀ ਕਰੋ, ਚਾਹੇ ਖੱਬੇ ਪਾਸਿਓਂ ਕਰ ਲਓ, ਚਾਹੇ ਇਹਨੂੰ ਸੱਜੇ ਪਾਸੇ ਨੂੰ ਉੱਚੀ ਨੀਵੀਂ ਕਰ ਲਓ, ਜਿੱਧਰ ਨੂੰ ਮਰਜ਼ੀ ਉੱਚੀ ਨੀਵੀਂ ਤੁਸੀਂ ਇਹਨਾਂ ਨੂੰ ਕਰ ਸਕਦੇ ਆ। ਇੰਨੀ ਜ਼ਿਆਦਾ ਟੈਕਨੋਲੋਜੀ ਬਾਹਰਲੀ ਵਧੀਆ ਵਾ। ਆਪਣੇ ਹਲੇ ਪਤਾ ਨਹੀਂ ਕਦੋਂ ਆਉਣਗੀਆਂ, ਜੇ ਆਈਆਂ ਵੀ ਹੋਣਗੀਆਂ ਤਾਂ ਆਪਣੇ ਮਹਿੰਗੀਆਂ ਬਹੁਤ ਹੋਣਗੀਆਂ, ਯਾਨੀ ਕਿ ਵੀ ਆਮ ਬੰਦਾ ਇਹਨੂੰ ਅਫੋਰਡ ਨਹੀਂ ਕਰ ਸਕਦਾ। ਬਾਹਰ ਫਾਰਮ ਹੁੰਦੇ ਆ ਬਾਹਲੇ ਵੱਡੇ, ਚਾਹੇ ਇੱਟਲੀ ਲਾ ਲਓ, ਚਾਹੇ ਕੈਨੇਡਾ ਲਾ ਲਓ, ਅਮਰੀਕਾ ਲਾ ਲਓ, ਚਾਹੇ ਆਸਟ੍ਰੇਲੀਆ ਲਾ ਲਓ, ਇੱਥੇ ਮਰਜ਼ੀ ਉੱਥੇ ਫਾਰਮ ਹੁੰਦੇ ਆ 4-4 ਹਜ਼ਾਰ, 5 ਹਜ਼ਾਰ, 5-5 ਹਜ਼ਾਰ ਕਿੱਲੇ ਦੇ ਨਾ।
ਇਹਨਾਂ ਦੀਆਂ ਮਸ਼ੀਨਾਂ ਨਾ, ਜਿਹੜੀਆਂ ਬਾਹਰ ਦੀਆਂ ਮਸ਼ੀਨਾਂ, ਇਹ ਜਿੱਧਰ ਨੂੰ ਮਰਜ਼ੀ ਉੱਚੀਆਂ ਨੀਵੀਆਂ ਕਰ ਲਓ, ਸਾਰੇ ਪਾਸੇ ਉੱਚੀਆਂ ਨੀਵੀਆਂ ਹੋ ਜਾਂਦੀਆਂ ਨੇ। ਇਹਨਾਂ ਦੇ ਪਹਾੜੀ ਸਿਸਟਮ ਦੇ ਹਿਸਾਬ ਨਾਲ ਬਣੀਆਂ ਹੁੰਦੀਆਂ, ਜਿਵੇਂ ਉੱਚੇ ਨੀਵੇਂ ਵਾਹਣ ਹੁੰਦੇ ਨਾ, ਜਿਵੇਂ ਬਾਹਰ ਜਿਵੇਂ ਆਪਾਂ ਮੰਨ ਕੇ ਚੱਲੋ ਵੀ ਆਪਾਂ ਪਹਾੜੀ ਏਰੀਏ ਦੇ ਵਿੱਚ ਖੇਤੀ ਕਰਨੀ ਹੈ, ਮੰਨ ਲਓ ਆਪਣੇ ਵੀ ਕੋਟੇ ਵਾਲੇ ਪਾਸੇ ਨੂੰ ਕਹਿ ਲਈਏ ਵੀ ਪੱਥਰ ਬਾਹਲਾ ਜ਼ਿਆਦੇ ਆ, ਜੇ ਉਹ ਜਿਹੀਆਂ ਥਾਵਾਂ 'ਤੇ ਇਹੋ ਜਿਹੀਆਂ ਮਸ਼ੀਨਾਂ ਮਸ਼ੂਨਾਂ ਚਲਾਉਣ ਨੂੰ ਸੌਖਾ ਕੰਮ ਆ।
ਆਪਣੇ ਵੱਧ ਤੋਂ 100 ਕਿੱਲੇ ਦਾ ਫਾਰਮ ਇੱਕ ਬੰਦੇ ਦਾ ਹੋਊਗਾ, ਡੇਢ ਵੱਧ ਤੋਂ 200 ਕਿੱਲੇ ਦਾ ਹੋਊਗਾ ਨਾ। ਤੇ ਉਹ ਹਿਸਾਬ ਨਾਲ ਬਹੁਤ ਔਖਾ ਵਾ ਇੱਕ ਬੰਦੇ ਨੂੰ ਇਹ ਅਫੋਰਡ ਕਰਨਾ। ਜੇ ਆਪਣੇ ਇੰਡੀਆ ਦੇ ਵਿੱਚ ਜੇ ਆਉਂਦੀਆਂ ਵੀ ਹੋਣਗੀਆਂ ਤਾਂ ਵੱਡੇ ਸ਼ਹਿਰਾਂ 'ਚ ਕਿਸੇ ਕਿਸੇ ਬੰਦੇ ਕੋਲੇ ਹੋਣਗੀਆਂ ਜੀ।
ਏਸੀ ਕੈਬਨ ਕੂਬਨ ਵਗੈਰਾ ਇਹਦੇ 'ਚ ਲੱਗੇ ਹੋਏ ਆ। ਕਲਾਸ ਮਸ਼ੀਨ ਆ ਗਈ, ਇਹ ਵੀ ਉੱਚੀ ਨੀਵੀਂ ਹੋ ਜਾਂਦੀ ਆ, ਮੂਹਰਿਓਂ ਵੀ, ਸਾਈਡਾਂ ਤੋਂ ਵੀ, ਮਗਰੋਂ ਵੀ ਅਤੇ ਫਰੰਟ ਤੋਂ ਵੀ, ਜਿੱਧਰੋਂ ਮਰਜ਼ੀ ਇਹਨੂੰ ਉੱਚਾ ਨੀਵਾਂ ਇੱਕ ਇੱਕ ਪਾਸਾ ਕਰ ਲਓ।
ਜਿਵੇਂ ਜਗਰਾਵਾਂ ਵਾਲਾ ਪੀਡੀਐਫ ਮੇਲਾ ਤੇ ਲੁਧਿਆਣੇ ਯੂਨੀਵਰਸਿਟੀ ਵਾਲਾ ਕਿਸਾਨ ਮੇਲਾ, ਉੱਥੇ ਜਿਵੇਂ ਵੱਡੇ ਵੱਡੇ ਐਗਰੀਕਲਚਰ ਦੇ ਨਾਲ ਰਿਲੇਟਡ ਇੰਪਲੀਮੈਂਟ ਆਉਂਦੇ ਆ, ਖੇਤੀਬਾੜੀ ਵਾਲੇ ਸੰਦ ਆਉਂਦੇ ਜਿਵੇਂ ਵੱਡੇ ਵੱਡੇ ਹੈ ਨਾ, ਉਵੇਂ ਹੀ ਇੱਟਲੀ ਦੇ ਵਿੱਚ ਵੀ ਇੱਥੇ ਸ਼ਹਿਰ ਦੇ ਵਿੱਚ
ਅਤੇ ਕਿਆ ਬਾਤਾਂ ਹੀ ਆ, ਇੱਟਲੀ ਦੇ ਵਿੱਚ ਐਗਜੀਬਿਸ਼ਨ ਲੱਗੀ ਹੋਈ ਆ ਐਪਲੀਮੈਂਟਾਂ ਖੇਤੀਬਾੜੀ ਦੇ ਸੰਦਾਂ ਦੀ, ਜਿਵੇਂ ਆਪਣੇ PDF ਮੇਲਾ ਲੱਗਦਾ ਲੁਧਿਆਣੇ।
ਇੰਪਲੀਮੈਂਟ ਲਾਏ ਹੋਏ ਆ। ਵੱਡੇ ਵੱਡੇ ਫਰਮਾਂ ਵਾਲੇ ਵੀਰ ਭਰਾ ਇਹ ਸਾਰੇ ਲੈਂਦੇ ਨੇ ਉੱਧਰ। ਇਹ ਉੱਚੀਆਂ ਨੀਵੀਆਂ ਜ਼ਮੀਨਾਂ ਦੇ ਵਿੱਚ ਚੱਲਣ ਵਾਸਤੇ ਜੈਕਾਂ ਵਾਲੇ ਸਿਸਟਮ ਦੇ ਹਿਸਾਬ ਨਾਲ ਬਣਾਏ ਹੋਏ ਆ। ਜੈਕਾਂ ਵਾਲੇ ਦੇ ਸਿਸਟਮ ਦੇ ਹਿਸਾਬ ਨਾਲ ਵੀ ਉੱਚੀਆਂ ਨੀਵੀਆਂ ਚਾਰੇ ਪਾਸੇ ਹੋ ਜਾਂਦੇ, ਚਾਹੇ ਮਗਰੋਂ ਟੇਢੀ ਕਰ ਲਓ, ਮੂਹਰੋਂ ਟੇਢੀ ਕਰ ਲਓ, ਇੱਕ ਇੱਕ ਪਾਸਾ ਉੱਚਾ ਨੀਵਾਂ ਤਾਂ ਚਾਰੇ ਪਾਸਿਆਂ ਤੋਂ ਹੋ ਜਾਂਦਾ, ਮੂਹਰਿਓਂ, ਮਗਰੋਂ, ਸਾਈਡਾਂ ਤੋਂ, ਖੱਬਿਓਂ, ਸੱਜਿਓਂ। ਇੱਦਾਂ ਹੀ ਦੂਜੀ ਮਸ਼ੀਨ ਆ, ਜਿਹੜੀ ਦੂਜੀ ਕਲਾਸ ਮਸ਼ੀਨ ਆ, ਇੱਦਾਂ ਹੀ ਆਲੂ ਪੱਟਣ ਵਾਲੀ ਮਸ਼ੀਨ ਆ। ਠੀਕ ਆ ਜੀ। ਤੇ ਕਿਵੇਂ ਲੱਗਿਆ ਇਹ ਤੁਹਾਨੂੰ ਇੰਪਲੀਮੈਂਟ ਇੱਥੋਂ ਵਾਲੇ ਇੱਟਲੀ ਵਾਲੇ, ਜ਼ਰੂਰ ਦੱਸਿਓ। ਤੇ ਇਹ ਆਪਣੇ ਇੰਪਲੀਮੈਂਟ ਆਉਣੇ ਚਾਹੀਦੇ ਆ ਜਾਂ ਨਹੀਂ ਆਉਣੇ ਚਾਹੀਦੇ, ਇਹ ਵੀ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ, ਕਿਉਂਕਿ ਇਹ ਸੁਝਾਅ ਹੁੰਦੇ ਆ ਜੀ ਸਾਰੇ ਵੀਰ ਭਰਾਵਾਂ ਦੇ ਆਪਣੇ ਲਈ ਇਹ ਵੀ ਆਉਣੇ ਚਾਹੀਦੇ ਆ ਜਾਂ ਨਹੀਂ ਆਉਣੇ ਚਾਹੀਦੇ। ਜਿਵੇਂ ਹੁਣ ਵਿੱਚ ਵਿੱਚ ਕਲਾਸ ਦੇ ਜਿਹੜੇ ਆਪਣੇ ਉਹ ਭਰੀਆਂ ਪਾਉਣ ਵਾਲੇ ਟਰੈਕਟਰ ਆਉਂਦੇ, ਜਿਵੇਂ ਆਪਣੇ ਆਉਂਦੇ ਆ ਨਾ ਵੱਡੇ ਵੱਡੇ ਟਰੈਕਟਰ ਕਲਾਸ ਵਾਲੇ, ਬੇਲਰ ਆਉਂਦੇ ਆ ਭਰੀਆਂ ਵਾਲੇ, ਝੋਨੇ ਦੀਆਂ ਭਰੀਆਂ ਪਾਉਣ ਵਾਲੇ ਆਉਂਦੇ ਆ, ਪਰਾਲੀ ਦੀਆਂ ਜਿਹੜੀਆਂ ਵੀ, ਉਹ ਹੁਣ ਬਾਹਰਲੀਆਂ ਕੰਪਨੀਆਂ ਹੀ ਆ ਹੁਣ, ਉਹ ਆਪਣੀ ਇੱਟਲੀ ਦੇ ਵਿੱਚ ਆਈ ਤਾਂ ਜਾਂਦੀਆਂ ਨੇ ਉਹ ਆਪਣੀ ਇੰਡੀਆ ਦੇ ਵਿੱਚ ਬਾਹਰਲੀਆਂ ਕੰਪਨੀਆਂ, ਤੇ ਫਾਇਦਾ ਤਾਂ ਹੈਗਾ ਇਹ ਚੀਜ਼ਾਂ ਦਾ, ਪਰ ਥੋੜ੍ਹਾ ਜਿਵੇਂ ਕਹਿ ਲਈਏ ਵੀ ਪ੍ਰਾਈਸ ਥੋੜ੍ਹੇ ਜ਼ਿਆਦਾ ਹਾਈ ਨੇ ਇਹ ਚੀਜ਼ਾਂ ਦੇ, ਇਹਨਾਂ ਚੀਜ਼ਾਂ ਦੇ, ਵੀ ਆਮ ਹਰੇਕ ਬੰਦਾ ਨਹੀਂ ਲੈ ਸਕਦਾ। ਜਾਂ ਤਾਂ ਇਹ ਸਰਕਾਰ ਹਰੇਕ ਪਿੰਡ ਦੇ ਵਿੱਚ ਮੰਨ ਕੇ ਚੱਲੋ ਵੀ ਦੋ ਦੋ ਪਿੰਡਾਂ ਦੇ ਵੀ ਇੱਕ।
ਜਿਹੜੀ ਆਹ ਮਸ਼ੀਨ ਆ, ਇਹ ਕਣਕ ਬੀਜਣ ਵਾਲੀ ਮਸ਼ੀਨ ਆ ਇਹ ਆਹ, ਅਤੇ ਇਹ ਸਾਰੀ ਨਾ ਓਪਨ ਹੋ ਜਾਂਦੀ ਆ, ਚਾਰੇ ਪਾਸੇ ਨੂੰ ਖੁੱਲ੍ਹਦੀ ਜਾਂਦੀ ਆ ਇਹ। ਜਿਵੇਂ ਆਪਣੇ ਉਹ ਬੇਲਰ ਵਾਲੇ ਨਹੀਂ ਹੁੰਦੇ, ਮੂਹਰੇ ਨਾਲ ਲਾਈਨਾਂ ਮਾਰਨ ਵਾਲੇ ਹੁੰਦੇ ਜਿਹੜੇ ਉੱਪਰ ਉਹ ਮੂਹਰੇ ਟਰੈਕਟਰ ਇੱਕ ਚੱਲਦਾ ਲਾਈਨਾਂ ਮਾਰਨ ਵਾਸਤੇ ਪਰਾਲੀ ਵਾਲਾ, ਉਵੇਂ ਉਹਦੇ ਸਾਰੇ ਫਰਮੇ ਖੁੱਲ੍ਹ ਜਾਂਦੇ ਆ, ਉੱਦਾਂ ਹੀ ਇਹ ਸਾਰੇ ਪਾਸੇ ਖੁੱਲ੍ਹਦੀ ਆ। ਅਤੇ ਇਹਨੂੰ ਵੱਡਾ ਟਰੈਕਟਰ ਚਲਾਉਂਦਾ ਇਹਨੂੰ। ਆਹ ਜੌਂਡੀਅਰ ਵੱਡਾ ਖੜ੍ਹਾ ਮੂਹਰੇ, ਉਹ ਟਰੈਕਟਰ ਵੀ ਤੁਹਾਨੂੰ ਦਿਖਾਉਂਦੇ ਆ। ਅਤੇ ਆਹ ਸਾਰੇ ਵਿੱਚ ਇਹਦੇ ਲੱਗੇ ਹੋਏ ਪੈਪ ਵਗੈਰਾ, ਸਾਰਾ ਡਿਸਟਰੀਬਿਊਟਰ ਵਗੈਰਾ ਲੱਗੇ ਹੋਏ ਜਿਹਦੇ ਅੰਦਰ ਸਾਰੇ ਪੈਪ ਜੈਕ ਰਾਹੀਂ ਸਾਰੇ ਓਪਨ ਹੋ ਜਾਂਦੇ ਨੇ। ਅਤੇ ਮੈਂ ਕਹਿੰਦਾ ਜੇ ਇਹ ਆਪਣੇ ਮੈਂ ਕਹਿੰਦਾ ਪਿੰਡਾਂ 'ਚ ਆ ਜਾਣ ਤਾਂ ਬਾਈ ਮੈਂ ਕਹਿੰਦਾ ਦੋ ਦੋ ਸਾਰੇ ਪਿੰਡਾਂ ਦੀ ਮੈਂ ਕਹਿੰਦਾ ਜ਼ਮੀਨ ਨੂੰ ਮੈਂ ਕਹਿੰਦਾ ਸਾਰੀ ਵਾਹੁਣ ਵਾਹੀ ਕਰ ਦੇਣਗੇ ਟਾਈਮ ਨਾਲ ਹੀ, ਏਡੇ ਵੱਡੇ ਟਰੈਕਟਰ ਜਾਣ ਲੱਗ ਗਏ ਤਾਂ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਤੁਹਾਨੂੰ ਮਸ਼ੀਨਾਂ ਦਿਖਾਈਆਂ ਮਗਰਲੀ ਸਾਈਡ ਹੈ ਨਾ, ਵੀ ਮੰਨ ਲਓ ਵੀ ਸਵੇਰੋਂ ਛੱਡੇ ਅਤੇ ਦੂਜੇ ਦਿਨ ਸ਼ਾਮ ਤੱਕ ਮੈਂ ਕਹਿੰਦਾ ਸਾਰੇ ਪਿੰਡ ਦੀ ਜ਼ਮੀਨ ਨੂੰ ਵਾਹ ਕੇ ਬੀਜ ਕੇ ਵਿਹਲੇ ਹੋ ਜਾਣਗੇ। ਇਹਨਾਂ ਨੂੰ ਕਿਹੜਾ ਕੋਈ ਪਰਵਾਹ ਵਾ, ਚਾਹੇ ਤੂੰ 50-50 ਤਵੀਆਂ ਪਾ ਲਈਏ ਆਪਾਂ ਇਹਨਾਂ ਮਗਰ ਤਾਂ। ਵੱਡੇ ਵੱਡੇ ਟਰੈਕਟਰ ਆ, 100-100 ਲੀਟਰ ਖਾਂਦੇ ਆ ਇਹ ਘੰਟਿਆਂ ਦੇ ਹਿਸਾਬ ਨਾਲ ਤਾਂ ਬਈ ਮੇਰੇ ਹਿਸਾਬ ਨਾਲ।